ਸਾਲ ਦੀ ਤਰ੍ਹਾਂ ਕਿਲਾ ਛੋੜ ਦਿਵਸ ਦੇ ਮੌਕੇ ਤੇ ਅਲੌਕਿਕ ਦਸ਼ਮੇਸ਼ ਪਦਿਆਲ ਮਾਰਚ ਸ਼੍ਰੀ ਆਨੰਦਪੁਰ ਸਾਹਿਬ ਤੋਂ ਸ਼ਰਧਾ ਅਨੁਸ਼ਾਸਨ ਤੇ ਇਤਿਹਾਸਿਕ ਜਾਗਰੂਤਾ ਨਾਲ ਸ਼ੁਰੂ ਹੋਇਆ ਹੈ ਇਹ ਮਾਰਚ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ 6ਵੇਂ ਅਤੇ 7ਵੇਂ ਪੋ ਦੀ ਰਾਤ ਨੂੰ ਸ਼੍ਰੀ ਆਨੰਦਪੁਰ ਸਾਹਿਬ ਤੋਂ ਕਿਲੇ ਤੋਂ ਰਵਾਨਾ ਹੋਣ ਦੀ ਇਤਿਹਾਸਿਕ ਘਟਨਾ ਦੀ ਯਾਦ ਦਲਵਾਉਂਦਾ ਹੈ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਹਾੜੀ ਰਾਜਿਆਂ ਵੱਲੋਂ ਮੁੰਗਲਾਂ ਵੱਲੋਂ ਝੂਠੀਆਂ ਕਸਮਾਂ ਖਾ ਕੇ ਗੁਰੂ ਸਾਹਿਬ ਨੂੰ ਨਨਤਪੁਰ ਦਾ ਕਿਲਾ ਛੱਡਣ ਦੀ ਬੇਨਤੀ ਕੀਤੀ ਤੇ ਧੋਖੇ ਨਾਲ ਗੁਰੂ ਸਾਹਿਬ ਦੇ ਕਾਫਲੇ ਤੇ ਹਮਲਾ ਕਰ ਦਿੱਤਾ ਜਿਸ ਤੋਂ ਬਾਅਦ ਗੁਰੂ ਸਾਹਿਬ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਸੀ ਜਿਵੇਂ ਜਿਵੇਂ ਗੁਰੂ ਸਾਹਿਬ ਨਨਪੁਰ ਸਾਹਿਬ ਦਾ ਕਿਲਾ ਛੱਡ ਕੇ ਮਾਲਵੇ ਵੱਲ ਨੂੰ ਰਵਾਨਾ ਹੋਏ ਉਸੇ ਹੀ ਮਾਰਗ ਤੇ ਇਹ ਪੈਦਲ ਨਗਰ ਕੀਰਤਨ ਕਿਲਾ ਅਨੰਤ ਸ਼ੁਰੂ ਹੋ ਕੇ ਜਾਵੇਗਾ ਜੋ ਕਿ ਫਿਲਹਾਲ ਲੁਧਿਆਣਾ ਗੁਰਦੁਆਰਾ ਨਿਹਾਨਾ ਸਾਹਿਬ ਇਖੇ ਜਾ ਕੇ ਜਾਂ ਕੁਝ ਦਿਨ ਬਾਅਦ ਜਿਹੜਾ ਕਿ ਸਮਾਪਤ ਹੋਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਗੁਰ ਸਵਾਰੀ ਸਾਧ ਸੰਗਤ ਜੀ ਅੱਜ ਉਹ ਦਿਨ ਹੈ ਜਿਸ ਦਿਨ ਤਾਂ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਛੇ ਤੇ ਸਤਪੋ ਦੀ ਦਰਮਿਆਨੀ ਰਾਤ ਨੂੰ ਧਰਮ ਦਾ ਸਤਕਾਰ ਕਰਦੇ ਆਂ ਗ੍ਰੰਥਾਂ ਦਾ ਸਤਕਾਰ ਕਰਦੇ ਆਂ ਜੀ ਅਨੰਦਗੜ੍ਹ ਸਾਹਿਬ ਦਾ ਕਿਲਾ ਪਰਿਵਾਰ ਅਤੇ ਸਮੂਹ ਸਿੰਘਾਂ ਦੇ ਸਮੇਤ ਛੱਡਣਾ ਕੀਤਾ ਸੰਤ ਜੀ ਸਤਿਗੁਰਾਂ ਨੇ ਅਨੰਦਗੜ੍ਹ ਦੇ ਕਿਲੇ ਤੋਂ ਪ੍ਰੰਤ ਚਾਕਸਰੀ ਕੇਸਰ ਸਾਹਿਬ ਹਾਜ਼ਰੀ ਭਰੀ ਔਰ ਉਪਰੰਤ ਗੁਰਦੁਆਰਾ ਸੀਸਗੰਨ ਸਾਹਿਬ ਵਿਖੇ ਨਮਸਕਾਰ ਕੀਤੀ ਪਰਿਵਾਰ ਸਮੇਤ ਗੁਰੂ ਪਿਤਾ ਸ੍ਰੀ ਗੁਰਤੇਗ ਬਹਾਦਰ ਸਾਹਿਬ ਜੀ ਮਹਾਰਾਜ ਤੋਂ ਅਸ਼ੀਰਵਾਦ ਲੈ ਕੇ ਭਾਈ ਗੁਰਬਖਸ਼ ਰਾਏ ਨੂੰ ਉਸ ਪਾਵਨ ਪਿੱਤਰ ਸਥਾਨ ਦੀ ਸੇਵਾ ਸੰਭਾਲ ਕੇ ਸਤਿਗੁਰੂ ਜੀ ਇਸ ਅਨੰਦਪੁਰ ਦੀ ਨਗਰੀ ਨੂੰ ਅਨੰਦਗੜ੍ਹ ਦੇ ਕਿਲੇ ਨੂੰ ਛੱਡਦੇ ਨੇ ਉਪਰੰਤ ਸਰਸਾ ਦੇ ਕਿਨਾਰੇ ਜਾ ਕੇ ਜਿੱਥੇ ਮੁਗਲ ਫੌਜਾਂ ਘੇਰਾ ਪਾਉਂਦੀਆਂ ਨੇ ਪਿੱਛੇ ਹਮਲਾ ਕਰਦੀਆਂ ਨੇ ਤੇ ਕਈ ਸਿੰਘ ਸ਼ਹੀਦ ਵੀ ਹੁੰਦੇ ਨੇ ਪਰ ਸਸਤਾ ਦੀ ਨਦੀ ਦੇ ਕਿਨਾਰੇ ਸਤਿਗੁਰਾਂ ਦੇ ਪਰਿਵਾਰ ਦਾ ਵਿਛੋੜਾ ਪੈਂਦਾ ਤਿੰਨ ਹਿੱਸੇ ਵਿੱਚ ਪਰਿਵਾਰ ਵੰਡਿਆ ਜਾਂਦਾ ਸ਼ਹਾਦਤਾਂ ਹੁੰਦੀਆਂ ਨੇ ਉਹਨਾਂ ਬੈਰਾਗ ਮੇ ਭਲਾ ਨੂੰ ਯਾਦ ਕਰਦੇ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਤਖਤ ਸ੍ਰੀ ਕੇਸਗੜ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਭਾਈ ਕੁਲਵੰਤ ਸਿੰਘ ਜੀ ਮਹੇਦਿਆਣਾ ਸਹਾਬਾਲੇ ਸੰਤ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਵਾਲੇ ਅਤੇ ਸਮੂਹ ਸੰਗਤਾਂ ਦੇ ਸਹਿਯੋਗਦਾਨ ਮਹਾਨ ਨਗਰ ਕੀਰਤਨ ਦਸ਼ਮੇਸ਼ ਅਲੌਕਿਕ ਪੈਦਲ ਮਾਰਚ ਜੋ ਹਰ ਸਾਲ ਆਰੰਭ ਹੁੰਦਾ ਹੈ ਸੋ ਅੱਜ ਕਿਲਾ ਆਨੰਦਗੜ੍ਹ ਸਾਹਿਬ ਤੋਂ ਪੰਜ ਪਿਆਰੇ ਸਹਿਬਾਨ ਨਿਸ਼ਾਨਚੀ ਸਾਹਿਬਾਨ ਦੀ ਅਗਵਾਈ ਵਿੱਚ ਤਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਛਤਰ ਛਾਇਆ ਹੇਠ ਇਹ ਮਹਾਨ ਨਗਰ ਕੀਰਤਨ ਦਸ਼ਮੇਸ਼ ਪੈਦਲ ਮਾਰਚ ਆਰੰਭ ਹੋਇਆ ਹੈ ਉਹ ਹੁਣ ਇਹ ਪੈਦਲ ਮਾਰਚ ਤੱਕ ਸ੍ਰੀ ਕੀਸਗੜ ਸਾਹਿਬੇ ਪਹੁੰਚ ਰਹੇ ਆ ਇਲਾਕੇ ਦੀਆਂ ਦੂਰ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇਸ ਮਹਾਨ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ ਹਨ ਮਹਾਪੁਰਸ਼ ਸ਼ਾਮਲ ਹੋਏ ਹਨ ਸੰਗਤ ਜੀ ਇਹ ਉਹ ਬੈਰਾਗਮੀ ਪਾਲ ਹਨ ਕਿ ਜਦੋਂ ਸਤਿਗੁਰਾਂ ਨੇ ਇਸ ਕਿਲੇ ਨੂੰ ਛੱਡਿਆ ਔਰ ਉਸੇ ਯਾਦ ਨੂੰ ਤਾਜ਼ਾ ਕਰਦੇ ਆ ਇਹ ਮਹਾਨ ਨਗਰ ਕੀਰਤਨ ਹੋ ਰਿਹਾ ਮਹਾਨ ਸਮਾਗਮ ਹੋ ਰਿਹਾ ਹੈ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਦਿਨਾਂ ਵਿੱਚ ਇਹ ਦਿਨ ਬੇਸ਼ੱਕ ਬੈਰਾਗਮਈ ਹਨ ਪਰ ਚੜ੍ਹਦੀ ਕਲਾ ਵਾਲੇ ਹਨ ਕਿਉਂਕਿ ਸਤਿਗੁਰਾਂ ਨੇ ਆਪਣਾ ਸਰਬੰਸ ਵਾਰ ਕੇ ਇਹ ਖਾਲਸੇ ਨੂੰ ਪੁੱਤਰ ਧੀਆਂ ਬਣਾਇਆ ਸੰਤ ਜੀ ਅਸੀਂ ਸਤਿਗੁਰਾਂ ਦੇ ਦਰਸਾਏ ਹੋਏ ਮਾਰਗ ਤੇ ਚੱਲੀਏ ਖੰਡੇ ਬਾਟੇ ਦਾ ਅਮਰ ਛੱਕੇ ਗੁਰੂ ਵਾਲੇ ਬਣੀਏ ਔਰ ਗੁਰੂ ਵਾਲੇ ਬਣ ਕੇ ਉਹਨਾਂ ਸ਼ਹੀਦਾਂ ਨੂੰ ੋਟਾਨ ਕੋਟ ਪ੍ਰਣਾਮ ਕਰੀਏ ਜਿਨ੍ਹਾਂ ਨੇ ਸਾਡੀ ਖਾਤਰ ਆਪਣੇ ਆਪ ਨੂੰ ਵਾਰ ਕੇ ਸਾਨੂੰ ਸੋਹਣਾ ਜੀਵਨ ਜਿਉਣਾ ਜੀਉਣਾ ਸਿਖਾਇਆ ਸਰਬੱਤਾਂ ਦਾ ਜੋ ਇਸ ਨਗਰ ਕੀਰਤਨ ਵਿੱਚ ਦਸ਼ਮੇਸ਼ ਪੈਦਲ ਮਾਰਚ ਵਿੱਚ ਪਹੁੰਚਿਆ ਸਭਨਾ ਦਾ ਬਹੁਤ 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 ਧੰਨਵਾਦ ਕੀਤਾ ਜਾਂਦਾ ਹੈ ਬੋਲਦਿਆਂ ਕੋਲ ਹੋਈਆਂ ਪੁੱਲਾਂ ਦੀ ਖਿਮਾ ਪਿਆਰ ਤੇ ਸਦਕਾ ਨਾਲ ਸਾਰੀਆਂ ਸੰਗਤਾਂ ਕੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ